ਤੇ ਅੱਜ ਇੱਕ ਇਤਿਹਾਸਿਕ ਫੈਸਲਾ ਕਰਦੇ ਹੋਏ, ਇੱਕ ਜਿਹਨੂੰ ਕਹਿ ਸਕਦੇ ਹੋ ਤੁਸੀਂ ਮਾਈਲਸਟੋਨ, ਤੁਸੀਂ ਮਤਲਬ ਪਬਲਿਕ ਸੈਕਟਰ ਨੂੰ ਨਵੇਂ ਸਿਰੇ ਤੋਂ ਜਿੰਦਾ ਕੀਤਾ ਹੈ। ਆਮ ਆਦਮੀ ਪਾਰਟੀ ਦੀ ਇਹ ਪੋਲਿਟਿਕਸ ਹੈ। ਜਿੱਥੇ ਦੂਜੀਆਂ ਸਰਕਾਰਾਂ ਦੇਸ਼ 'ਚ, ਇਸ ਟਾਈਮ ਦੁਨੀਆ 'ਚ ਟ੍ਰੈਂਡ ਚੱਲ ਰਿਹਾ ਹੈ ਕਿ ਪਬਲਿਕ ਸੈਕਟਰ ਨੂੰ ਵੇਚ ਦਿਓ, ਵੇਚ ਦਿਓ, ਖਹਿੜਾ ਛਡਾਓ ਔਰ ਪਾਰਟੀਆਂ ਔਰ ਸਰਕਾਰਾਂ ਨਿੱਜੀ ਫਾਇਦੇ ਲੈ ਲਓ, ਲੀਡਰ ਆਪਣੇ ਫਾਇਦੇ ਲਈ ਜਾਂਦੇ ਆ। ਆ ਹੀ ਰਿਹਾ ਨਾ, ਹੁਣ ਵਿਜੀਲੈਂਸ ਬਿਊਰੋ ਨੇ ਜਾਂਚ ਸ਼ੁਰੂ ਕਰਤੀ ਆ। ਪੀਪੀਏ ਜਿਹੜੇ ਹੋਏ ਆ, ਇਹਦੇ 'ਚ ਵੀ ਪਤਾ ਲੱਗ ਜੂ ਕਿਸ ਤਰੀਕੇ ਨਾਲ ਪਹਿਲਾਂ ਤੇ ਸੋਲਰ ਕੰਪਨੀਆਂ ਆਪ ਰਜਿਸਟਰ ਕਰਾ ਲੀਆਂ, ਫਿਰ ਆਪ ਹੀ ਸੋਲਰ ਦੇ ਮੰਤਰੀ ਤੇ ਆਪ ਹੀ ਅਲਾਟ ਕਰ ਲਿਆ। ਸੋ ਇਹ ਸਾਰਾ ਕੱਚਾ ਚਿੱਠਾ ਉਹ ਵੀ ਸਾਹਮਣੇ ਆਊਗਾ। ਨਾਲ ਨਾਲ ਪਬਲਿਕ ਸੈਕਟਰ ਨੂੰ ਇੰਪਾਵਰ ਕਰਨ ਵਾਸਤੇ ਜਿਹੜਾ ਇੱਕ ਅਹਿਮ ਫੈਸਲਾ ਲਿਆ, ਮੈਨੂੰ ਲੱਗਦਾ ਇਹਦੀ ਸ਼ਲਾਘਾ ਸਾਰੀ ਦੁਨੀਆ ਕਰ ਰਹੀ ਹੈ। ਨਾਲ ਨਾਲ ਸਾਨੂੰ ਰੋਜ਼ਗਾਰ ਸਾਡੇ ਉੱਥੇ ਦੇ ਲੋਕਾਂ ਨੂੰ ਮਿਲੂਗਾ, ਬਿਜਲੀ ਸਸਤੀ ਮਿਲੂਗੀ, ਆਪਣਾ ਕੋਲਾ ਯੂਜ਼ ਕਰ ਸਕਦੇ ਆ। ਔਰ ਇੱਕ ਜਿਹੜਾ ਬੁਨਿਆਦੀ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ, ਇਹ ਡਰਾਸਟਿਕ ਚੇਂਜ ਹੈ ਪੂਰੇ ਸਿਸਟਮ 'ਚ ਕਿ ਪਬਲਿਕ ਸੈਕਟਰ ਨੂੰ ਇੰਪਾਵਰ ਕਰਨਾ ਹੈ। ਅਸੀਂ ਸਰਕਾਰੀ ਸਕੂਲਾਂ ਨੂੰ ਵੀ ਮਜ਼ਬੂਤ ਤਾਂ ਕਰ ਰਹੇ ਹਾਂ, ਜਿੱਥੇ ਲੋਕਾਂ ਤੇ ਅਗਰ ਪਬਲਿਕ ਸੈਕਟਰ ਇੰਪਾਵਰ ਹੁੰਦਾ ਹੈ, ਆਮ ਲੋਕਾਂ ਤੇ ਆਰਥਿਕ ਬੋਝ ਘਟਦਾ ਹੈ, ਆਮ ਲੋਕਾਂ ਦੀ ਪਾਰਟਿਸਿਪੇਸ਼ਨ ਵੱਧਦੀ ਹੈ, ਆਮ ਲੋਕਾਂ ਨੂੰ ਰੋਜ਼ਗਾਰ ਮਿਲਦਾ ਹੈ। ਸੋ ਮਾਨ ਸਾਹਿਬ ਦੀ ਸਰਕਾਰ ਦਾ ਜਿਹੜਾ ਇਹ ਅਹਿਮ ਫੈਸਲਾ, ਇਤਿਹਾਸਿਕ ਫੈਸਲਾ, ਇਹਦੀ ਆਮ ਆਦਮੀ ਪਾਰਟੀ ਪੁਰਜੋਰ ਤਰੀਕੇ ਨਾਲ ਸ਼ਲਾਘਾ ਕਰਦੀ ਆ, ਉਹਨਾਂ ਦਾ ਧੰਨਵਾਦ ਕਰਦੀ ਆ। ਔਰ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਅਸੀਂ ਫੇਰ ਇੱਕ ਵਾਰ ਭਰੋਸਾ ਦਿਵਾਉਂਦੇ ਆ ਕਿ ਜਿਸ ਵੱਡੇ ਮੈਂਡੇਟ ਨਾਲ ਤੁਸੀਂ ਮਾਨ ਸਾਹਿਬ ਨੂੰ ਸੱਤਾ 'ਚ ਤੁਸੀਂ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਦਿੱਤਾ ਹੈ, ਸੇਵਾ ਕਰਨ ਦਾ ਮੌਕਾ ਦਿੱਤਾ ਹੈ, ਤੇ ਪਾਵਰ ਸੈਕਟਰ ਦਾ ਇੱਕੋ ਹੀ ਮਹਿਕਮਾ, ਅੱਜ ਇੱਕੋ ਮਹਿਕਮੇ ਦਾ ਐਗਜ਼ਾਮਪਲ ਹੀ ਮੈਂ ਰੱਖਾਂ ਤੇ ਜਿੱਡੇ ਡਰਾਸਟਿਕ ਤੇ ਪੋਜ਼ਿਟਿਵ ਚੇਂਜ ਆਏ, ਆਪਣੇ ਆਪ 'ਚ ਪੰਜਾਬ ਦੀ ਆਉਣ ਵਾਲੀ ਭਵਿੱਖ ਵਾਸਤੇ ਇੱਕ ਸੁਨਹਿਰੀ, ਜਿਹਨੂੰ ਕਹਿ ਸਕਦੇ ਆ, ਪੰਨਾ ਜਿਹੜਾ ਆ ਉਹ ਜੁੜਿਆ। ਸੋ ਇੱਕ ਵਾਰ ਫੇਰ ਅਖੀਰ 'ਚ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਧੰਨਵਾਦ ਔਰ ਪੰਜਾਬ ਦੇ ਲੋਕਾਂ ਨੂੰ ਵਾਅਦਾ ਕਰਦੇ ਆ, ਤੁਹਾਡੇ ਭਰੋਸੇ ਨੂੰ ਲੈ ਕੇ, ਤੁਹਾਡੀ ਉਮੀਦਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਲਗਾਤਾਰ ਲੋਕ ਹਿੱਤ ਵਾਸਤੇ ਇਸੇ ਤਰੀਕੇ ਨਾਲ ਕੰਮ ਕਰਦੀ ਰਹੂਗੀ। ਸੋ ਤੁਹਾਡਾ ਕੋਈ ਅਸੀਂ ਵਿਸ਼ੇ ਤੇ ਅੱਜ ਇੱਕ ਇਤਿਹਾਸਿਕ ਫੈਸਲਾ ਕਰਦੇ ਹੋਏ, ਇੱਕ ਜਿਹਨੂੰ ਕਹਿ ਸਕਦੇ ਹੋ ਤੁਸੀਂ ਮਾਈਲਸਟੋਨ, ਤੁਸੀਂ ਮਤਲਬ ਪਬਲਿਕ ਸੈਕਟਰ ਨੂੰ ਨਵੇਂ ਸਿਰੇ ਤੋਂ ਜਿੰਦਾ ਕੀਤਾ ਹੈ। ਆਮ ਆਦਮੀ ਪਾਰਟੀ ਦੀ ਇਹ ਪੋਲਿਟਿਕਸ ਹੈ। ਜਿੱਥੇ ਦੂਜੀਆਂ ਸਰਕਾਰਾਂ ਦੇਸ਼ 'ਚ, ਇਸ ਟਾਈਮ ਦੁਨੀਆ 'ਚ ਟ੍ਰੈਂਡ ਚੱਲ ਰਿਹਾ ਹੈ ਕਿ ਪਬਲਿਕ ਸੈਕਟਰ ਨੂੰ ਵੇਚ ਦਿਓ, ਵੇਚ ਦਿਓ, ਖਹਿੜਾ ਛਡਾਓ ਔਰ ਪਾਰਟੀਆਂ ਔਰ ਸਰਕਾਰਾਂ ਨਿੱਜੀ ਫਾਇਦੇ ਲੈ ਲਓ, ਲੀਡਰ ਆਪਣੇ ਫਾਇਦੇ ਲਈ ਜਾਂਦੇ ਆ। ਆ ਹੀ ਰਿਹਾ ਨਾ, ਹੁਣ ਵਿਜੀਲੈਂਸ ਬਿਊਰੋ ਨੇ ਜਾਂਚ ਸ਼ੁਰੂ ਕਰਤੀ ਆ। ਪੀਪੀਏ ਜਿਹੜੇ ਹੋਏ ਆ, ਇਹਦੇ 'ਚ ਵੀ ਪਤਾ ਲੱਗ ਜੂ ਕਿਸ ਤਰੀਕੇ ਨਾਲ ਪਹਿਲਾਂ ਤੇ ਸੋਲਰ ਕੰਪਨੀਆਂ ਆਪ ਰਜਿਸਟਰ ਕਰਾ ਲੀਆਂ, ਫਿਰ ਆਪ ਹੀ ਸੋਲਰ ਦੇ ਮੰਤਰੀ ਤੇ ਆਪ ਹੀ ਅਲਾਟ ਕਰ ਲਿਆ। ਸੋ ਇਹ ਸਾਰਾ ਕੱਚਾ ਚਿੱਠਾ ਉਹ ਵੀ ਸਾਹਮਣੇ ਆਊਗਾ। ਨਾਲ ਨਾਲ ਪਬਲਿਕ ਸੈਕਟਰ ਨੂੰ ਇੰਪਾਵਰ ਕਰਨ ਵਾਸਤੇ ਜਿਹੜਾ ਇੱਕ ਅਹਿਮ ਫੈਸਲਾ ਲਿਆ, ਮੈਨੂੰ ਲੱਗਦਾ ਇਹਦੀ ਸ਼ਲਾਘਾ ਸਾਰੀ ਦੁਨੀਆ ਕਰ ਰਹੀ ਹੈ। ਨਾਲ ਨਾਲ ਸਾਨੂੰ ਰੋਜ਼ਗਾਰ ਸਾਡੇ ਉੱਥੇ ਦੇ ਲੋਕਾਂ ਨੂੰ ਮਿਲੂਗਾ, ਬਿਜਲੀ ਸਸਤੀ ਮਿਲੂਗੀ, ਆਪਣਾ ਕੋਲਾ ਯੂਜ਼ ਕਰ ਸਕਦੇ ਆ। ਔਰ ਇੱਕ ਜਿਹੜਾ ਬੁਨਿਆਦੀ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ, ਇਹ ਡਰਾਸਟਿਕ ਚੇਂਜ ਹੈ ਪੂਰੇ ਸਿਸਟਮ 'ਚ ਕਿ ਪਬਲਿਕ ਸੈਕਟਰ ਨੂੰ ਇੰਪਾਵਰ ਕਰਨਾ ਹੈ। ਅਸੀਂ ਸਰਕਾਰੀ ਸਕੂਲਾਂ ਨੂੰ ਵੀ ਮਜ਼ਬੂਤ ਤਾਂ ਕਰ ਰਹੇ ਹਾਂ, ਜਿੱਥੇ ਲੋਕਾਂ ਤੇ ਅਗਰ ਪਬਲਿਕ ਸੈਕਟਰ ਇੰਪਾਵਰ ਹੁੰਦਾ ਹੈ, ਆਮ ਲੋਕਾਂ ਤੇ ਆਰਥਿਕ ਬੋਝ ਘਟਦਾ ਹੈ, ਆਮ ਲੋਕਾਂ ਦੀ ਪਾਰਟਿਸਿਪੇਸ਼ਨ ਵੱਧਦੀ ਹੈ, ਆਮ ਲੋਕਾਂ ਨੂੰ ਰੋਜ਼ਗਾਰ ਮਿਲਦਾ ਹੈ। ਸੋ ਮਾਨ ਸਾਹਿਬ ਦੀ ਸਰਕਾਰ ਦਾ ਜਿਹੜਾ ਇਹ ਅਹਿਮ ਫੈਸਲਾ, ਇਤਿਹਾਸਿਕ ਫੈਸਲਾ, ਇਹਦੀ ਆਮ ਆਦਮੀ ਪਾਰਟੀ ਪੁਰਜੋਰ ਤਰੀਕੇ ਨਾਲ ਸ਼ਲਾਘਾ ਕਰਦੀ ਆ, ਉਹਨਾਂ ਦਾ ਧੰਨਵਾਦ ਕਰਦੀ ਆ। ਔਰ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਅਸੀਂ ਫੇਰ ਇੱਕ ਵਾਰ ਭਰੋਸਾ ਦਿਵਾਉਂਦੇ ਆ ਕਿ ਜਿਸ ਵੱਡੇ ਮੈਂਡੇਟ ਨਾਲ ਤੁਸੀਂ ਮਾਨ ਸਾਹਿਬ ਨੂੰ ਸੱਤਾ 'ਚ ਤੁਸੀਂ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਦਿੱਤਾ ਹੈ, ਸੇਵਾ ਕਰਨ ਦਾ ਮੌਕਾ ਦਿੱਤਾ ਹੈ, ਤੇ ਪਾਵਰ ਸੈਕਟਰ ਦਾ ਇੱਕੋ ਹੀ ਮਹਿਕਮਾ, ਅੱਜ ਇੱਕੋ ਮਹਿਕਮੇ ਦਾ ਐਗਜ਼ਾਮਪਲ ਹੀ ਮੈਂ ਰੱਖਾਂ ਤੇ ਜਿੱਡੇ ਡਰਾਸਟਿਕ ਤੇ ਪੋਜ਼ਿਟਿਵ ਚੇਂਜ ਆਏ, ਆਪਣੇ ਆਪ 'ਚ ਪੰਜਾਬ ਦੀ ਆਉਣ ਵਾਲੀ ਭਵਿੱਖ ਵਾਸਤੇ ਇੱਕ ਸੁਨਹਿਰੀ, ਜਿਹਨੂੰ ਕਹਿ ਸਕਦੇ ਆ, ਪੰਨਾ ਜਿਹੜਾ ਆ ਉਹ ਜੁੜਿਆ। ਸੋ ਇੱਕ ਵਾਰ ਫੇਰ ਅਖੀਰ 'ਚ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਧੰਨਵਾਦ ਔਰ ਪੰਜਾਬ ਦੇ ਲੋਕਾਂ ਨੂੰ ਵਾਅਦਾ ਕਰਦੇ ਆ, ਤੁਹਾਡੇ ਭਰੋਸੇ ਨੂੰ ਲੈ ਕੇ, ਤੁਹਾਡੀ ਉਮੀਦਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਲਗਾਤਾਰ ਲੋਕ ਹਿੱਤ ਵਾਸਤੇ ਇਸੇ ਤਰੀਕੇ ਨਾਲ ਕੰਮ ਕਰਦੀ ਰਹੂਗੀ। ਸੋ ਤੁਹਾਡਾ ਕੋਈ ਅਸੀਂ ਵਿਸ਼ੇ